ਸਾਰਿਆਂ ਨੂੰ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਟਰੈਕਟਰ ਜੀ। ਅੱਜ ਤਰੀਕ ਹੈ ਜੀ 29, 12ਵਾਂ ਮਹੀਨਾ 2025। ਹੁਣ ਆਊਗੀ ਮੰਡੀ ਜੀ ਨਵੇਂ ਸਾਲ 'ਚ 2026 ਦੇ ਵਿੱਚ, ਉਦੋਂ ਦਿਖਾਵਾਂਗੇ ਤੁਹਾਨੂੰ ਮੰਡੀ। ਤੁਸੀਂ ਵੀਡੀਓ ਦੇਖ ਸ਼ੇਅਰ ਕਰਿਓ, ਆਪਣੀ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਬਾਈ ਜੀ। YouTube channel farmer king 911। ਲਓ ਜੀ, ਪਹਿਲਾਂ ਤੁਹਾਨੂੰ 911 ਟਰੈਕਟਰ ਦਿਖਾਉਣੇ ਅੱਜ, ਠੀਕ ਹੈ। ਆਜੋ ਜੀ ਮੰਡੀ ਦੇ ਵਿੱਚ ਬਰਨਾਲੇ ਨੇੜੇ ਸਬਜ਼ੀ ਮੰਡੀ ਤੇ ਪੈਲਸ। ਦੇਖੋ ਬਾਈ, ਪਹਿਲਾਂ 911 ਹੀ ਦੇਖੋ। ਦੇਖੋ ਜੀ, 911 ਟਰੈਕਟਰ, ਗੁੱਡੀਅਰ ਦੇ ਟਾਇਰ। ਦੇਖੋ ਜੀ 911, ਆਪਣਾ ਚੈਨਲ ਵੀ 911 ਤੇ ਬਾਈ ਜੀ ਟਰੈਕਟਰ ਵੀ 911 ਦਿਖਾਉਣੇ ਤੁਹਾਨੂੰ ਪਹਿਲਾਂ ਅੱਜ। ਬਾਈ ਪਹਿਲਾਂ ਕਹਿੰਦਾ ਸੀਗਾ ਵੀ ਇੱਕ 911 ਟਰੈਕਟਰ ਸਾਨੂੰ ਲਾਜ਼ਮੀ ਦਿਖਾਓ। ਦੇਖੋ ਜੀ 911, HMT 911, ਕਿੰਨਾ ਲੰਮਾ ਝੋਟਾ ਦੇਖੋ। ਦੇਖੋ ਮਿੱਤਰੋ, ਟਾਇਰ ਟੂਰ ਚੰਗੇ ਪਏ ਟਰੈਕਟਰ ਦੇ, ਪੂਰੇ ਰਿਮ ਰੁਮ ਵਧੀਆ ਪਏ ਆ, ਗੁੱਡੀਅਰ ਦੇ ਟਾਇਰ ਆ, ਛਤਰੀ ਵਧੀਆ ਲੱਗੀ ਵੀ ਆ। ਦੇਖੋ ਟਰੈਕਟਰ ਜੀ, ਸਟੀਅਰਿੰਗ ਸਟੂਰਿੰਗ ਪੂਰਾ ਵਧੀਆ। 911, ਚਾਰ ਸਿਲੰਡਰ, ਝੋਟਾ ਟਰੈਕਟਰ। ਦੇਖੋ ਮਿੱਤਰੋ, HMT 911, 99 model ਆ। ਦੇਖੋ ਜੀ, ਪੂਰਾ ਸਿਰੇ ਦਾ ਟਰੈਕਟਰ ਹੈ 911। ਆ ਜਾਓ ਜੀ, ਆ ਜਾਓ, ਜੁੜ ਜਾਓ ਬਾਈ, ਆ ਜਾਓ ਭਰਾਵੋ, ਕਮੈਂਟ ਕਰੋ, ਸ਼ੇਅਰ ਕਰੋ। ਦੇਖੋ ਜੀ 911, HMT 911, 99 model, 2,05,000 ਰੁਪਇਆ ਰੇਟ। ਦੇਖੋ ਜੀ 911 ਟਰੈਕਟਰ ਦੇਖੋ ਜੀ, ਬਹੁਤ ਚੋਟੀ ਦਾ ਟਰੈਕਟਰ, ਝੋਟਾ ਟਰੈਕਟਰ, HMT 911। ਦੇਖੋ ਸਿਰਾ ਟਰੈਕਟਰ 911, HMT 911। ਲਓ ਵੀ ਟਰੈਕਟਰ ਹੋਰ ਬਹੁਤ ਆਈ ਜਾਂਦੇ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਬੈਕ ਲੱਗੀ ਜਾਂਦੇ ਝੋਟੇ। ਇੱਕ 911 ਤੁਹਾਨੂੰ ਹੋਰ ਦਿਖਾ ਕੇ ਲਿਆਉਣਾ ਜੀ, HMT 911, ਉਹ ਖੜਾ ਮੂਹਰੇ, ਤੁਸੀਂ ਦੇਖ ਲਿਆ ਹੋਊਗਾ। HMT 911, 911 ਜੀ, 911, 911, HMT 911, ਰੰਗ ਰੁੰਗ ਹੋਇਆ ਹੋਇਆ। ਦੇਖ ਗਿਆ ਬਾਈ, 911 ਦੇਖੋ, 2000 ਮਾਡਲ, 295 ਰੇਟ ਆ ਜੀ। HMT 911 ਦੇਖੋ ਬਾਈ, 911 ਆਇਆ ਪਸੰਦ? 911 ਝੋਟਾ ਟਰੈਕਟਰ ਆ ਬਾਈ, ਗੁੱਡੀਅਰ ਦੇ ਟਾਇਰ ਬਿਲਕੁਲ ਵਧੀਆ ਪਏ ਨਵੇਂ। ਦੇਖੋ ਜੀ ਟਰੈਕਟਰ, ਚਾਰ ਸਿਲੰਡਰ, ਟਾਇਰ ਟੂਰ ਦੇਖੋ ਪੂਰੇ ਸਹੀ ਦੇ, ਲਾਈਟਾਂ ਲੂਟਾਂ, HMT 911।
HMT 911, HMT 911, HMT 911 ਜੀ। ਆ ਜਾਓ ਮਿੱਤਰੋ ਮੰਡੀ ਦੇ ਵਿੱਚ ਬਰਨਾਲੇ। ਦੇਖੋ ਜੀ, ਰੰਗ ਰੁੰਗ ਵਧੀਆ ਹੈਗਾ ਮਰਗਾਟਾ ਮਰਗੂਟਾ ਦੇ, ਦੇਖ ਸਕਦੇ ਹੋ ਜੀ। ਟਰੈਕਟਰ ਸੋਹਣਾ ਬਈ। ਉਹ ਕਾਲਾ ਤਾਂ ਆਹ ਨਵਾਂ ਲਵਾਉਣਾ ਪਊ ਬਈ, ਜਿਹੜਾ ਟਰਾਲੀ ਪਾਉਣੀ ਆ ਮਗਰ, ਹੁੱਕ ਨਵੀਂ ਲਵਾਉਣੀ ਪਊ ਇਕੱਲੀ। ਟਰੈਕਟਰ ਵਧੀਆ ਜੀ। ਦੇਖੋ, ਲੈਂਕਾਂ ਲੂੰਕਾਂ ਵੀ ਵਧੀਆ ਥਾਂ ਕਰਾਈਆਂ ਵੀਆਂ, ਦੇਖ ਸਕਦੇ ਹੋ। ਆਹ ਆ ਗਿਆ ਪ੍ਰੀਤ ਮਿੱਤਰੋ, 16 9 28 ਦੇ ਟਾਇਰ ਆ ਬਈ ਸਾਰੇ ਟਰੈਕਟਰਾਂ ਦੇ। ਪ੍ਰੀਤ ਦੇਖੋ ਜੀ, ਪ੍ਰੀਤ ਜਮਾ ਨਵਾਂ ਪ੍ਰੀਤ ਹੈ ਜੀ। ਲਓ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ। ਪ੍ਰੀਤ ਟਰੈਕਟਰ, ਪ੍ਰੀਤ ਟਰੈਕਟਰ ਦੇਖ ਸਕਦੇ ਹੋ ਜੀ। ਪ੍ਰੀਤ ਪਹਿਲੀ ਪਸੰਦ ਹੈ ਪ੍ਰੀਤ ਬਈ, ਮਾਰਕੀਟ ਬਹੁਤ ਹੈ ਹੁਣ, ਦੇਖ ਸਕਦੇ ਹੋ। ਗੁੱਡੀਆ ਦੇ ਟਾਇਰ ਹੈ ਪੂਰੇ ਵਧੀਆ। 6049 ਪਾਵਰ ਸਟੀਅਰਿੰਗ ਹੈ। ਪ੍ਰੀਤ ਟਰੈਕਟਰ 6049 ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਟਰੈਕਟਰ ਹੈ ਜੀ ਬਾਈ, ਕਮੈਂਟ ਲਾਜ਼ਮੀ ਕਰਿਓ। ਪ੍ਰੀਤ 6049 ਦੇਖੋ ਜੀ। ਲਓ ਜੀ ਮਿੱਤਰੋ, ਕਿਤੋਂ ਰੰਗ ਨਹੀਂ ਲਿਆ, ਬਹੁਤ ਵਧੀਆ ਟਰੈਕਟਰ ਆ ਪ੍ਰੀਤ। ਹਾਲੇ ਬਈ ਇਹਦਾ ਰੇਟ ਰੂਟ ਨਹੀਂ ਪਾਇਆ, ਦੇਖ ਸਕਦੇ ਹੋ। ਨਿਊ ਹੋਲੈਂਡ ਖੜਾ ਇੱਧਰ ਇੱਕ, ਨਿਊ ਹੋਲੈਂਡ ਖੜਾ ਆ। ਪ੍ਰੀਤ ਤੇ ਬਈ ਰੇਟ ਨਹੀਂ ਪਾਇਆ ਹੈਗਾ, ਦੇਖ ਸਕਦੇ ਹੋ। 4 4.25 ਲੱਖ ਦਾ ਹੋਊਗਾ ਪ੍ਰੀਤ। ਨਿਊ ਹੋਲੈਂਡ ਦੇਖੋ, 3730, 10 ਮਾਡਲ ਹੈ ਜੀ। 4.25 ਰੇਟ ਆ, 10 ਮਾਡਲ ਆ, ਟੌਪ ਮਾਡਲ ਆ, ਟੌਪ ਮਾਡਲ ਆ, ਟੌਪ 10 ਮਾਡਲ। ਦੇਖੋ ਬਈ ਟਰੈਕਟਰ ਬਹੁਤ ਸੋਹਣਾ, ਸਾਈਡ ਗੇਅਰ, ਛਿੱਕੇ ਬੰਦ ਟਰੈਕਟਰ। ਛਾਤਰੀ ਪੂਰੀ ਸੋਹਣੀ ਲੱਗੀ ਵੀ ਹੈ ਜੀ। ਲਓ ਜੀ ਮਿੱਤਰੋ, ਆਪਾਂ ਹੋਰ ਟਰੈਕਟਰ ਦੇਖਦੇ ਆਂਗੇ, ਚੱਲਦੇ ਆਂਗੇ। ਸਵਰਾਜ ਵੀ ਹੈਗਾ ਇੱਕ ਨੀਲਾ। ਅੱਗੇ ਚੱਲਦੇ ਹਾਂ ਜੀ, ਅੱਗੇ ਹੁਣ ਆਪਾਂ ਅੱਗੇ ਹੁਣ ਸਾਨੂੰ ਟਰੈਕਟਰ ਤੁਹਾਨੂੰ ਵਧੀਆ ਵਧੀਆ ਕਰ ਦਿਓ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਚੋਟੀ ਚੋਟੀ ਦੇ ਟਰੈਕਟਰ ਦਿਖਾਵਾਂਗੇ ਅੱਜ। ਦੇਖੋ ਜੀ ਟਰੈਕਟਰ, ਟਰਾਲੀਆਂ, ਟਰਾਲੀਆਂ, ਟਰੈਕਟਰ ਦੇਖ ਸਕਦੇ ਹੋ ਜੀ। ਬਹੁਤ ਹੀ ਵਧੀਆ ਵਧੀਆ 11 ਫੁੱਟੀਆਂ, 14 ਫੁੱਟੀਆਂ ਟਰਾਲੀਆਂ, ਕਹੀ ਮਰਜ਼ੀ ਲੈ ਜਾ ਸਕਦੇ ਹੋ ਮੰਡੀ ਚੋਂ। ਦੇਖੋ ਜੀ, 60 ਦੇ ਫਾਰਮ ਬਹੁਤ ਆਏ ਵੀ ਅੱਜ। ਫਾਰਮ ਟਰੈਕ 60 ਵੀ ਬਹੁਤ ਆਏ ਵੀ ਆ ਮੰਡੀ 'ਚ। ਦੇਖੋ ਜੀ, ਰੇਟ ਲਿਖੇ ਜਾ ਰਹੇ ਆ ਟਰੈਕਟਰਾਂ ਦੇ। ਵਧੀਆ ਟਰੈਕਟਰ ਹੈ, 60 ਦਾ ਹੈ। ਸੋਨਾਲੀਕਾ 22 ਮਾਡਲ, 3 ਸਪੀਡ, 455 C55 ਜੀ। ਦੇਖੋ ਡੀਲਕਸ। ਦੇਖੋ ਜੀ, ਟਰੈਕਟਰ ਬਹੁਤ ਸੋਹਣਾ, ਟਾਇਰ ਟੂਰ ਪੂਰੇ ਓਕੇ ਹੈ, ਪਾਵਰ ਸਟੀਅਰਿੰਗ ਹੈ, ਬਹੁਤ ਵਧੀਆ ਟਰੈਕਟਰ ਹੈ ਜੀ। ਸਾਈਡ ਗੇਅਰ, 16 16 ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ। ਕੋਕਾ ਪੀਸ, ਮੂਹਰਲੇ ਵੀ ਗੁੱਡੀਅਰ ਦੇ ਆ ਜੀ, ਮੂਹਰਲੇ ਵੀ ਗੁੱਡੀਅਰ ਦੇ। ਟਰੈਕਟਰ ਬਹੁਤ ਸੋਹਣਾ, ਕਾਇਮ ਆ ਟਰੈਕਟਰ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖੋ ਜੀ।
ਹੈਲੋ। ਨਾ, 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 ਨਾ।
ਸਵਰਾਜ 855, 2002 ਮਾਡਲ, 285, ਬਾਕੀ ਮੌਕੇ ਤੇ ਸ਼ਹਿਰਾਂ ਦਾ ਜੀ, ਬਾਕੀ ਮੌਕੇ ਤੇ। ਐਮਆਰਐਫ ਦੇ ਟਾਇਰ ਦੇਖ ਸਕਦੇ ਹੋ, ਟਰੈਕਟਰ ਸੋਹਣਾ। ਲਓ ਬਈ, swraj 855। ਓ ਬਈ ਮਿੱਤਰੋ, ਟਾਇਰ ਨਵੇਂ ਆ, ਮੂਹਰਲੇ ਬਿਲਕੁਲ, ਮਗਰਲੇ ਥੋੜ੍ਹੇ ਜਿਹੇ ਘਸੇ ਆ। 285, ਬਾਕੀ ਮੌਕੇ ਤੇ। 2002 ਮਾਡਲ, ਬੰਪਰ ਬੁੰਪਰ ਲੱਗਿਆ ਜੀ, ਪੂਰਾ ਵਧੀਆ ਲੱਗਦਾ ਟਰੈਕਟਰ। ਪਾਵਰ ਸਟੀਅਰਿੰਗ ਹੈ ਨਹੀਂ ਜੀ, ਪਾਵਰ ਸਟੀਅਰਿੰਗ ਹੈ ਨਹੀਂ ਟਰੈਕਟਰ। ਉਹ ਰੰਗ ਰੁੰਗ ਵਧੀਆ ਪਿਆ ਬਈ, ਦੇਖ ਸਕਦੇ ਹੋ। ਟਰੈਕਟਰ ਸਾਂਭਿਆ ਹੋਇਆ ਕਿਸੇ ਦਾ, ਇਹਦਾ ਹੈਗਾ ਸੀ। ਲਓ ਵੀ ਜੌਂਡੀਅਰ ਆ ਗਿਆ ਜੀ, 5310। ਮਗਰਲੇ ਟਾਇਰ ਹੈਗੇ ਸੀ 16 ਦੇ ਟਾਇਰ, ਪੀਲੀ ਛਤਰੀ ਹੈ। ਟਰੈਕਟਰ ਵਧੀਆ ਜੀ, ਦੇਖ ਸਕਦੇ ਹੋ, ਜੌਂਡੀਅਰ ਟਰੈਕਟਰ ਹੈ ਜੀ। ਲਓ ਵੀ ਆਪਾਂ ਵੀਡੀਓ ਪਹਿਲਾਂ ਸ਼ੇਅਰ ਕਰ ਦਈਏ ਬਈ ਆਪਣੇ ਦੋਸਤਾਂ ਨੂੰ। John Deere tractor, John Deere tractor, tractor 5310, ਬਹੁਤ ਅੱਛਾ ਟਰੈਕਟਰ ਹੈ ਜੀ। ਸਾਈਡ ਗੇਅਰ ਹੈ, ਦੇਖ ਸਕਦੇ ਹੋ। ਮਾਡਲ ਟੌਪ ਮਾਡਲ ਹੈ, 17 ਮਾਡਲ ਹੈ ਜੀ। 675 ਰੇਟ ਆ, ਬਾਕੀ ਮੌਕੇ ਤੇ ਹੋ ਜੂ। ਲਓ ਜੀ, ਪਾਵਰ ਸਟੀਅਰਿੰਗ 'ਚ ਹੈ, ਦੇਖ ਸਕਦੇ ਹੋ। ਜੌਂਡੀਅਰ, ਪੀਲੀ ਛਤਰੀ ਹੈ, 16 ਦੇ ਟਾਇਰ ਹੈ ਜੀ। ਦੇਖ ਸਕਦੇ ਹੋ ਬਈ ਜੌਂਡੀਅਰ ਟਰੈਕਟਰ, ਕਮਾਲ ਦਾ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਜੀ ਗੇਅਰ ਗੂਰ। ਲਓ ਜੀ ਮਿੱਤਰੋ, ਕਰੋ ਚੈੱਕ ਟਰੈਕਟਰ ਦਾ ਮੀਟਰ। ਲਓ ਜੀ ਮਿੱਤਰੋ, ਘੱਟ ਹੀ ਚੱਲਿਆ ਟਰੈਕਟਰ ਲੱਗਦਾ ਹੈ। ਰੰਗ ਬਹੁਤ ਸੋਹਣਾ ਪਿਆ। ਦੇਖੋ ਜੀ, ਹੈਗਾ 50 ਪਾਵਰ ਦਾ ਸੋਨਾਲੀਕਾ ਜੀ। 50 ਪਾਵਰ ਦਾ ਸੋਨਾਲੀਕਾ ਸੀ ਟਾਇਰ ਹੈ ਜੀ। ਛਾਤਰੀ ਲੱਗੀ ਹੈ। ਟਰੈਕਟਰ ਸੋਹਣਾ ਬਈ, ਸਾਈਡ ਗੇਅਰ ਹੈ, ਦੇਖ ਸਕਦੇ ਹੋ। ਟਰੈਕਟਰ ਵਧੀਆ ਬਈ, 7 ਮਾਡਲ ਆ, 285 ਰੇਟ ਹੈ। ਟਰੈਕਟਰ ਦੇਖੋ ਜੀ, 7 ਮਾਡਲ ਤੇ ਪਾਵਰ ਨਹੀਂ ਹੈਗਾ ਜੀ ਟਰੈਕਟਰ, ਪਾਵਰ ਨਹੀਂ ਹੈਗਾ।